ਲੋ ਜੀ, ਬਾਈ ਨੇ ਨਵਾਂ ਕੰਮ ਕਹਿਣ ਲੱਗਿਆ ਜੀ। ਗੁੱਡ ਮਾਰਨਿੰਗ ਜੀ। ਅੱਜ ਦਿਨ ਹੈਗਾ ਬੁੱਧਵਾਰ ਤੇ ਅਸੀਂ ਉੱਠ ਗਏ, ਕੈਂਪਿੰਗ ਕੀਤੀ ਸੀ ਰਾਤ ਅਸੀਂ ਨੇ। ਤੇ ਬਾਹਰ ਮਾਹੌਲ ਦੇਖੋ, ਬਹੁਤ ਵਧੀਆ। ਦੇਖੋ, ਸਭ ਬੈਠੇ ਨੇ। ਲਓ ਜੀ, ਦੇਖੋ ਵਿਊ, ਮਾਰਨਿੰਗ ਵਿਊ ਇਦਾਂ ਦਾ। ਅਸੀਂ ਰਾਤ ਇੱਥੇ ਸਟੇ ਕੀਤੀ ਸੀ ਬਿਸਵਾ ਵੈਲੀ ਆ, ਤੇ ਇਹਦੀ ਸਮੁੰਦਰ ਤਲ ਤੋਂ ਉਚਾਈ ਹੈਗੀ ਆ ਦਸ ਹਜ਼ਾਰ ਫੁੱਟ। ਟੈਂਪਰੇਚਰ ਹੈਗਾ ਪੰਜ ਡਿਗਰੀ ਸੈਲਸੀਅਸ। ਤੇ ਇਸ ਤੋਂ ਅੱਗੇ ਅਸੀਂ ਨੇ ਜਾਣਾ, ਕਿੱਥੇ ਜਾਣਾ ਆਪਣੇ? ਬਾਰਾਮੁੱਚ, ਬਾਰਾਲਾਚਾ ਜਾਣਾ। ਉੱਥੇ ਮਾਈਨਸ ਅੱਠ ਟੈਂਪਰੇਚਰ ਹੋਣਾ, ਸਨੋ ਪਈ ਹੋਈ ਆ ਉੱਥੇ। ਦੇਖੋ, ਆਹ ਚੀਜ਼ ਆ ਉੱਥੇ। ਬਾਕੀ ਤੁਹਾਨੂੰ ਰਾਹ ਦੇ ਵਿਊ ਦਿਖਾਉਂਦੇ ਜਾਵਾਂਗੇ, ਕੀ ਗੱਲਬਾਤ ਆ, ਕਿੰਨਾ ਸਮੁੰਦਰ ਤਲ ਤੋਂ ਉਚਾਈ ਆ ਉਹਦੀ, ਸਭ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਆ ਝਰਨਾ, ਉੱਤੇ ਬਰਫ਼ ਤੋਂ ਆ ਰਿਹਾ ਪਾਣੀ ਇਹ, ਉਹ ਬਰਫ਼ ਤੋਂ। ਦੇਖੋ, ਇਹ ਝਰਨਾ ਚੱਲਦਾ। ਚਲੋ ਚਲੋ ਚਲੋ।
ਤਾਂ ਹੌਲੀ ਹੌਲੀ ਚਲੀ ਜਾਓ ਬਈ।
ਇਹ ਨਾ ਚੱਲੋ, ਧੜਕਣ ਧੜਕਣ ਕਰਨ ਤਾਂ ਵੀ ਉਹ ਆਉਂਦਾ ਇਹਦੇ ਨੀਚੇ।
ਉਹ ਹੌਲੀ ਆਉਂਦਾ ਨਾ ਬਈ, ਆਪਾਂ ਮਾੜਾ ਤੇਜ਼ ਚਾੜਦੇ ਆ।
ਰੋਕਾਂਗੇ ਆਪਾਂ ਉਹਨਾਂ ਨੂੰ, ਵੇਟ ਕਰਦੇ ਉਹਨਾਂ ਦੀ।
ਕੋਈ ਸਨੋ ਹੋ ਰਹੀ ਹੈ, ਦੇਖੋ। ਥੋੜੀ ਥੋੜੀ ਸਨੋ ਪੈ ਰਹੀ ਆ। ਲੋ ਜੀ, ਦੇਖੋ, ਇੱਥੇ ਟੈਂਪਰੇਚਰ ਇੱਕ ਆ ਗਿਆ, ਇੱਕ ਟੈਂਪਰੇਚਰ। ਸਨੋ ਜੰਮੀ ਪਈ ਆ। ਆ ਦੇਖੋ ਜੀ ਸਨੋ। ਥੋੜੀ ਥੋੜੀ ਸਨੋ ਪੈ ਰਹੀ ਹੈ, ਕੈਮਰੇ ਦੇ ਵਿੱਚ ਨਾ ਕੈਪਚਰ ਨਹੀਂ ਹੋ ਰਹੀ ਉਹ। ਥੋੜੀ ਥੋੜੀ, ਬਿਲਕੁਲ ਥੋੜੀ ਥੋੜੀ। ਸ਼ਾਇਦ ਤੁਹਾਨੂੰ ਤੂੰ ਨਹੀਂ ਲਾਉਣੀ ਹੋਵੇ, ਦੱਸ ਹੈ।
ਠੰਡ ਬਹੁਤ ਹੈ ਵੀਰੇ ਉਹ।
ਨਹੀਂ, ਤੂੰ ਨਹੀਂ ਲਾਈਏ।
ਇੱਥੇ ਕੋਈ ਨਾ ਆਵੇ, ਜਿੰਨੇ ਆਉਣਾ ਆਪਣਾ ਬੰਦੋਬਸਤ ਕਰਕੇ ਆਵੇ, ਮੋਟੇ ਕੱਪੜੇ ਲੈ ਕੇ ਆਵੇ।
ਤੂੰ ਨਹੀਂ ਲੈ ਕੇ ਆਇਆ ਫਿਰ?
ਇਹ ਬਹੁਤ ਔਖਾ ਕੰਮ ਹੈ, ਸਾਨੂੰ ਤਾਂ ਦੱਸਿਆ ਹੀ ਨਹੀਂ ਇਹਨਾਂ ਨੇ ਵੀ ਉੱਥੇ ਜਾਣਾ।
ਉਹ ਇੰਜੋਏ ਕਰਦੇ ਹੋਏ ਦੋ। ਲਓ ਜੀ, ਟੈਂਪਰੇਚਰ ਮਾਈਨਸ ਤੇ ਆ ਗਿਆ। ਜਿੱਥੇ ਅਸੀਂ ਪਹੁੰਚੇ, ਇੱਥੇ ਨੈਟ ਨਹੀਂ ਚੱਲ ਰਿਹਾ, ਨੈਟਵਰਕ ਵੀ ਨਹੀਂ ਇੱਥੇ। ਸਾਨੂੰ
ਬਰਫ ਆ ਰਹੀ ਆ ਪੂਰੀ।
ਇਹ ਨਹੀਂ ਪਤਾ ਸਮੁੰਦਰ ਤਲ ਤੋਂ ਉਚਾਈ ਕਿੰਨੀ ਹੈ ਇਹ। ਮੈਨੂੰ ਲੱਗਦਾ ਤੇਰਾਂ ਹਜ਼ਾਰ ਤਾਂ ਹੋਊ, ਤੇਰਾਂ ਹਜ਼ਾਰ ਫੁੱਟ ਜਾਂ ਚੌਦਾਂ ਹਜ਼ਾਰ ਫੁੱਟ ਜਿੱਥੇ ਅਸੀਂ ਆ। ਬਾਕੀ ਪਤਾ ਨਹੀਂ ਇਹ ਚੀਜ਼ ਦਾ। ਇੱਥੇ ਆ ਕੇ ਥੋੜਾ ਜਾ ਕੇ ਨਾ ਸਾਹ ਵੀ ਉਹ ਹੋ ਜਾਂਦਾ, ਆਕਸੀਜਨ ਦੀ ਪ੍ਰੋਬਲਮ ਆਉਂਦੀ ਆ। ਮਤਲਬ ਜਿੱਦਾਂ ਆਪਾਂ ਪੈਦਲ ਜ਼ਿਆਦਾ ਹੋ ਨਹੀਂ ਹੁੰਦਾ ਇੱਥੇ। ਆਪਾਂ ਕਹਿ ਦਈਏ ਪੈਦਲ ਆਪਾਂ ਅੱਧਾ ਕਿਲੋਮੀਟਰ ਇੱਧਰ ਹੋ ਜਾਵਾਂਗੇ, ਨਹੀਂ, ਜ਼ਿਆਦਾ ਬੋਲਾਂਗੇ ਹੱਸਾਂਗੇ, ਉਹ ਚੀਜ਼ ਵੀ ਇੱਥੇ ਹੁੰਦੀ ਨਹੀਂ। ਜੇ ਹੱਸ ਪਏ ਤੁਸੀਂ, ਤੁਹਾਡਾ ਸਾਹ ਹੀ ਜਿਹੜਾ ਤੁਹਾਡਾ ਸਾਹ ਉਹਦੇ ਨਾਲ ਮੇਲ ਨਹੀਂ ਹੋਣਾ, ਤੁਹਾਨੂੰ ਵੱਡੇ ਵੱਡੇ ਸਾਹ ਲੈਣੇ ਪੈਣਗੇ, ਬਹੁਤ ਔਖਾ ਇੱਥੇ। ਹਾਲੇ ਹਜੇ ਉੱਤੇ ਹੋਰ ਚੱਲੇ ਆ ਉਧਰ ਨੂੰ, ਉਹ ਹੈਗਾ ਬਾਰਾਮੋਚਾ। ਫਿਰ ਉੱਥੇ ਜਾ ਕੇ ਥੋੜਾ ਜਿਹਾ ਟੈਂਪਰੇਚਰ ਹੋਰ ਹੋ ਜਾਣਾ, ਮਾਈਨਸ ਅੱਠ ਤੇ ਆ ਜਾਣਾ। ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਜੋ ਉਹ ਵੀ ਵਿਊ ਆ ਤੁਹਾਨੂੰ ਦਿਖਾਵਾਂਗੇ। ਬਾਕੀ ਤੁਸੀਂ ਦੇਖੋ, ਆਨੰਦ ਲਓ।
ਓਏ ਉਹ ਤਾਂ ਸੀਨ ਲੱਗ ਗਿਆ ਸਾਲਾ।
ਲਓ ਜੀ, ਇਹ ਉਹ ਬਰਫ ਆ ਜਿਹੜੀ ਆਪਾਂ ਫਰਿੱਜਾਂ 'ਚ ਦੇਖਦੇ ਹੁੰਦੇ ਆ। ਪੰਜਾਬ ਦੇ ਵਿੱਚ ਟੈਂਪਰੇਚਰ ਹੈ ਪੰਤਾਲੀ ਡਿਗਰੀ ਸੈਲਸੀਅਸ ਤੇ ਇੱਥੇ ਹੈ ਮਾਈਨਸ ਇੱਕ। ਉਸ ਤੋਂ ਬਾਅਦ ਅੱਗੇ ਮਾਈਨਸ ਦੋ, ਮਾਈਨਸ ਤਿੰਨ, ਮਾਈਨਸ ਅੱਠ ਹੁੰਦਾ ਜਾਊਗਾ। ਦੇਖੋ ਸਨੋ, ਐਦਾਂ ਸਨੋ ਆ ਜਿਵੇਂ ਕਹਿੰਦੇ ਨੇ ਹੁੰਦੇ ਜਿਵੇਂ ਦਹੀਂ ਜੰਮੀ ਹੁੰਦੀ ਆ ਦੁੱਧ ਦੀ, ਉਹ ਚੀਜ਼ ਆ ਇਹ।
ਪਹਾੜਾਂ ਤੇ ਬਰਫ਼ ਡਿੱਗੀ ਦੀ ਹੈ।
ਦੇਖੋ ਝਰਨੇ ਐਦਾਂ ਵਿੱਚ ਦੀ ਗੱਡੀਆਂ ਜਾਂਦੀਆਂ ਨੇ, ਐਦਾਂ ਹੁੰਦਾ ਜਿਵੇਂ ਆਪਾਂ
ਇੱਥੇ ਹੀ ਖੜਨਾ ਆਪਾਂ ਨੂੰ ਉੱਤੇ
ਉਹ ਨਹੀਂ, ਇਹ ਤਾਂ ਬਹੁਤ ਦੂਰ ਆ।
ਜੰਨਤ ਦੇ ਵਿੱਚ ਹੁੰਦੇ ਆ। ਇਹ ਜੰਨਤ ਹੀ ਆ ਇੱਥੇ, ਨੈਚੁਰਲ ਸਾਰੀ ਚੀਜ਼, ਸਨੋ ਵੀ ਨੈਚੁਰਲ ਹੈ ਤੇ ਹਵਾ ਠੰਡੀ।
ਆਹ ਦੇਖ ਕਣਕ ਲੱਗੀ ਹੋਈ ਉਹਦੀ।
ਦੇਖੋ ਜੀ, ਉਹ ਟੀਸੀ ਆ, ਪਹਾੜ ਦੀ ਟੀਸੀ ਉਹ ਹੈ।
ਆਹ ਦੇਖ ਹੁਣ ਆਹ ਲੈਣੇ ਪੈਣਗੇ ਆਪਾਂ ਨੂੰ ਜੁਗਾੜ। ਆਹ ਦੇਖ ਲੌੜਾ ਦਾ ਵੀ ਉਹ ਚੀਜ਼
ਦੇਖੋ ਜੀ, ਲੇਕ ਜੰਮੀ ਪਈ ਆ ਮਾਈਨਸ ਤੇ। ਲੇਕ ਹੈ ਇਹ, ਇਹਨੂੰ ਪੰਜਾਬੀ 'ਚ ਝੀਲ ਕਹਿੰਦੇ ਨੇ।
ਕਿੱਥੇ ਆ ਜੀ ਇਹ?
ਇਹ ਆਪਣੇ
ਸੂਰ ਸੂਰਜ ਤਾਲ, ਤਾਲ ਸੂਰਜ ਤਾਲ ਆ ਗਿਆ ਜੀ ਉਹ।
ਸੂਰਜ ਸੂਰਜ ਤਾਲ, ਸੂਰਜ ਤਾਲ ਜਮਾ। ਇੱਥੇ ਸਨੋ ਹੀ ਸਨੋ ਆ ਜੰਮੀ ਪਈ ਆ ਨੀਚੇ। ਇੱਥੋਂ ਖੁਰ ਕੇ ਨੀਚੇ ਜਾਂਦਾ ਇਹ ਦਰਿਆ ਬਣ ਜਾਂਦਾ ਨੀਚੇ। ਉਹਨਾਂ ਨਾਲ ਸੀ।
ਬਰਫ਼ ਬਰਫ਼ ਹੋਈ ਪਈ ਹੈ।
और भैया ठीक है।
ਆ ਦੇਖੋ ਮਾੜੇ
ਇਹ ਬਰਫੀ ਬਰਫ ਹੋਈ ਪਈ ਹੈ। ਬਸ ਹੁਣ ਘਟ ਗਈ।
ਹਨਾ, ਹੁਣ ਘਟ ਗਈ ਨਾ।
ਹੂੰ।
ਲੋ ਜੀ, ਬਾਈ ਨੇ ਨਵਾਂ ਕੰਮ ਸ਼ੁਰੂ ਕੀਤਾ ਇੱਥੇ ਬਾਰਾਂ ਲੌਂਚਾਂ ਦੇ ਵਿੱਚ।
ਦੀਪ ਠੀਕ ਆ? ਤਾਰੀ ਵੀਰੇ ਆ ਜਾ, ਮੈਗੀ ਖਾ ਲਾ।
ਬਾਈ ਇਹਨੇ ਕੰਮ ਸ਼ੁਰੂ ਕੀਤਾ, ਇਹਨੂੰ ਜਿੰਨਾ ਹੋ ਸਕੇ ਪੰਜਾਬੀ ਵੀਰ ਆਪਣਾ ਇਹਦਾ ਸਹਿਯੋਗ ਦੇਵੇ ਆ ਕੇ, ਸਪੋਰਟ ਵੱਧ ਤੋਂ ਵੱਧ।
ਦੀਪ ਨੂੰ ਖਵਾਓ ਯਾਰ, ਆ ਠੰਡਾ ਹੈ।
ਇਹ ਧੂਰੀ ਧੂਰੀ ਤੋਂ ਆ ਕੇ ਬੰਦੇ ਨੇ ਕੰਮ ਸ਼ੁਰੂ ਕੀਤਾ ਇਹਨੇ ਇੱਥੇ ਬਾਲਾ ਮੋਚਾ ਤੇ।
ਚਮਚੇ ਲਈ ਹਾਂ, ਬ੍ਰੈਡ ਦੋ ਆਮਲੇਟ ਕੇ।
ਹਾਂਜੀ, ਫਾਈਨਲ ਅਸੀਂ ਪਹੁੰਚ ਗਏ ਕੈਂਪ ਦੇ ਵਿੱਚ ਤੇ ਹੁਣ ਅਸੀਂ ਖਾ ਪੀਂਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਸੌਂਦੇ ਹਾਂ। ਸੁਬਾਹ ਅਸੀਂ ਜਾਂਦੇ ਹਾਂ ਕਸੋਲ। ਕਸੋਲ ਦਾ ਜੋ ਵੀ ਟ੍ਰਿਪ ਆ ਤੁਹਾਨੂੰ ਅਸੀਂ ਦੱਸਾਂਗੇ ਕੀ ਗੱਲਬਾਤ ਆ। ਪਰ ਇੱਥੇ ਠੰਡ ਬਹੁਤ ਆ, ਹੁਣ ਵੀ ਮੈਂ ਰਜਾਈ ਲਈ ਪਿਆ। ਠੰਡ ਇੰਨੀ ਜ਼ਿਆਦਾ ਆ, ਮੈਂ ਕਹਿੰਦਾ ਹੁਣ ਦੇ ਟਾਈਮ ਦੇ ਵਿੱਚ ਫਾਈਵ ਫੋਰ ਡਿਗਰੀ ਸੈਲਸੀਅਸ ਇੱਥੇ ਠੰਡ ਬਹੁਤ ਜ਼ਿਆਦਾ ਆ। ਤੇ ਬਾਕੀ ਚਲੋ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। Good night, take care, bye bye.